ਏਮਨਾਬਾਦ, ਜਿਸ ਨੂੰ ਪਹਿਲਾਂ ਸੈਦਪੁਰ ਵੀ ਕਹਿੰਦੇ ਸਨ, ਜ਼ਿਲ੍ਹਾ ਗੁਜਰਾਂਵਾਲਾ, ਪਾਕਿਸਤਾਨ। ਇਸ ਸਥਾਨ ਤੇ ਭਾਈ ਜਗਤ ਰਾਮ, ਬਾਬਾ ਜਗਤ ਰਾਮ ਜੀ, ਮਾਤਾ ਖੇਮੋ ਜੀ ਦੇ ਗ੍ਰਹਿ ਵਿਖੇ ਚੌਦਾਂ ਸੌ ਬਵੰਜਾ ਈਸਵੀ ਵਿੱਚ ਭਾਈ ਲਾਲੋ ਜੀ ਦਾ ਜਨਮ ਹੋਇਆ। ਤੇ ਇਹਨਾਂ ਦੇ ਪਿਤਾ ਜੀ ਕਿਰਤੀ ਸਨ, ਲੱਕੜ ਦਾ ਕੰਮ ਜਾਂ ਹੋਰ ਕਾਰੋਬਾਰ ਕਰਦੇ ਸਨ। ਕਹਿੰਦੇ ਨੇ ਨਾਮ ਰੱਖਿਆ ਲਾਲੋ, ਵੀ ਸਾਡੇ ਗ੍ਰਹਿ ਵਿਖੇ ਲਾਲ ਆਇਆ ਹੈ। ਆਮ ਆਪਾਂ ਸਾਰੇ ਗ੍ਰਸਤੀ ਬੈਠੇ ਹਾਂ ਕਿ ਬੱਚੇ ਨੂੰ ਪਿਆਰ ਨਾਲ ਕਿ ਮੇਰਾ ਲਾਲ ਹੈ, ਤੇ ਉਹੋ ਹੀ ਨਾਮ ਪੱਕਾ ਹੋ ਗਿਆ ਰਹਿੰਦੀ ਦੁਨੀਆ ਤੱਕ। ਅੱਜ ਆਪਾਂ ਉਹਨਾਂ ਨੂੰ ਇਸੇ ਨਾਮ ਨਾਲ ਯਾਦ ਕਰਦੇ ਹਾਂ, ਭਾਈ ਲਾਲੋ ਜੀ ਦੇ ਨਾਮ ਨਾਲ। ਕਹਿੰਦੇ ਨੇ ਜਦੋਂ ਥੋੜ੍ਹੇ ਵੱਡੇ ਹੋਏ ਤੇ ਮੌਲਵੀ ਪਾਸ ਪੜ੍ਹਨੇ ਪਾਇਆ ਗਿਆ। ਉਹਨਾਂ ਦਿਨਾਂ ਵਿੱਚ ਸਕੂਲ, ਕਾਲਜ, ਯੂਨੀਵਰਸਿਟੀਆਂ ਨਹੀਂ ਹੋਇਆ ਕਰਦੇ ਸਨ, ਮਦਰਸੇ ਹੁੰਦੇ ਸਨ, ਮੌਲਵੀ ਜਾਂ ਪਾਠਸ਼ਾਲਾਵਾਂ ਹੁੰਦੀਆਂ ਸੀ, ਉੱਥੇ ਹੀ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ। ਤੇ ਥੋੜ੍ਹੇ ਸਮੇਂ ਦੇ ਵਿੱਚ ਉਸ ਸਮੇਂ ਦੀ ਜੋ ਤਾਲੀਮ ਸੀ, ਵਿੱਦਿਆ ਸੀ, ਜਿਵੇਂ ਅੱਜ ਡਿਗਰੀਆਂ ਨੇ, ਬੀ ਏ, ਐਮ ਏ ਜਾਂ ਜ਼ਿਆਦਾ ਪੜ੍ਹਨਾ, ਹੋਰ ਵਿੱਦਿਆ ਪ੍ਰਾਪਤ ਕਰਨੀ, ਥੋੜ੍ਹੇ ਸਮੇਂ ਦੇ ਵਿੱਚ ਭਾਈ ਸਾਹਿਬ ਜੀ ਨੇ ਉਹ ਜੋ ਵਿੱਦਿਆ ਸੀ ਉਹ ਪ੍ਰਾਪਤ ਕਰ ਲੈਣਾ ਕੀਤਾ। ਆਪਣੇ ਕੰਮ ਦੇ ਵਿੱਚ ਬੜੀ ਮੁਹਾਰਤ ਰੱਖਣ ਵਾਲੇ ਤੇ ਥੋੜ੍ਹੇ ਜਿਹੇ ਹੋਰ ਵੱਡੇ ਤੇ ਆਪਣੇ ਪਿਤਾ ਪੁਰਖੀ ਪਿਤਾ ਜੀ ਭਾਈ ਜਗਤ ਰਾਮ ਜੀ ਦੇ ਨਾਲ ਉਹਨਾਂ ਦੇ ਕੰਮ ਦੇ ਵਿੱਚ, ਲੱਕੜ ਦੇ ਕੰਮ ਦੇ ਵਿੱਚ ਖਾਸ ਕਰਕੇ ਹੱਥ ਵਟਾਉਣ ਲੱਗ ਪਏ। ਇਤਿਹਾਸ ਕਹਿੰਦਾ ਹੈ ਕਿ ਪਿੰਡ ਦੇ ਵਿੱਚ ਇਹਨਾਂ ਦਾ ਘਰ ਵਿੱਚ ਖੂਹੀ ਲੱਗੀ ਹੋਈ ਘਰ ਦੇ, ਉਦੋਂ ਤੋਂ ਹੀ, ਇਹ ਵੀ ਬਾਅਦ ਚ ਲੱਗੀ, ਉਦੋਂ ਤੋਂ ਹੀ, ਤੇ ਬਿਨਾਂ ਵਿਤਕਰੇ ਦੇ ਹਰ ਕੋਈ ਇਹਨਾਂ ਦੇ ਘਰੋਂ ਪਾਣੀ ਭਰ ਕੇ ਲੈ ਜਾਂਦਾ। ਉਹਨਾਂ ਵਾਂਗੂ ਅੱਜ ਵਾਂਗ ਟਿਊਬਵੈੱਲ, ਟੂਟੀਆਂ ਜਾਂ ਇਹ ਸਾਧਨ ਨਹੀਂ ਸਨ। ਖੂਹਾਂ ਦਾ, ਦਰਿਆਵਾਂ ਦਾ, ਚਸ਼ਮਿਆਂ ਦਾ ਪਾਣੀ ਹੀ ਵਰਤਿਆ ਜਾਂਦਾ ਸੀ, ਪੀਤਾ ਜਾਂਦਾ ਸੀ।
ਕੁਝ ਸਮੇਂ ਬਾਅਦ ਬਾਬਾ ਜਗਤ ਰਾਮ ਜੀ ਚੜ੍ਹਾਈ ਕਰ ਗਏ। ਥੋੜੇ ਸਮੇਂ ਬਾਅਦ ਮਾਤਾ ਖੇਮੋ ਜੀ ਵੀ ਚੜ੍ਹਾਈ ਕਰ ਗਏ। ਹੁਣ ਭਾਈ ਲਾਲੋ ਜੀ ਤੇ ਇਹਨਾਂ ਦੇ ਘਰੋਂ ਬੀਬੀ ਜੀ ਤੇ ਇੱਕ ਇਹਨਾਂ ਦੀ ਪੁੱਤਰੀ ਹੈ ਬੀਬੀ ਰੱਜੀ, ਉਹਦਾ ਨਾਂ ਹੈ। ਇਹ ਤਿੰਨ ਜੀਆਂ ਦਾ ਇੱਕ ਛੋਟਾ ਜਿਹਾ ਪਰਿਵਾਰ ਹੈ ਤੇ ਭਾਈ ਸਾਹਿਬ ਧਰਮ ਦੀ ਕਿਰਤ ਕਰਦੇ ਨੇ। ਜਿਹੜਾ ਵੀ ਕੋਈ ਪਿੰਡ ਦਾ ਕੋਈ ਵੀ ਕੰਮ ਕਹਿੰਦਾ, ਬੜੇ ਚੰਗੇ ਤਰੀਕੇ ਨਾਲ, ਜਿਹਨੂੰ ਇਮਾਨਦਾਰੀ ਨਾਲ, ਬੜੀ ਮਿਹਨਤ ਨਾਲ, ਬੜਾ ਮਨ ਲਾ ਕੇ ਕਰਦੇ ਨੇ ਤੇ ਵਾਜਬ ਮਜ਼ਦੂਰੀ ਲੈਂਦੇ ਨੇ। ਭਾਈ ਕਾਹਨ ਸਿੰਘ ਨਾਭਾ ਨੇ ਲਿਖਿਆ ਵੀ ਵੱਧ ਨਹੀਂ ਲੈਣਾ। ਗੁਰੂ ਸਾਹਿਬ ਦਾ ਹੁਕਮ ਹੈ ਕਿ ਹੱਕ ਪਰਾਇਆ ਨਾਨਕਾ ਉਸ ਵਰਸ ਗਾਏ, ਗੁਰ ਪੀਰਾ ਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਜਿਹੜੀ ਵਾਜਬ ਮਜ਼ਦੂਰੀ ਹੈ ਨਾ, ਆਪਣੀ ਮਿਹਨਤ ਹੈ, ਉਹ ਲੈਣੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਲੋੜਵੰਦ ਦੀ ਮਦਦ ਕਰਨੀ।
ਵਾਹਿਗੁਰੂ ਜੀ। ਧੰਨ ਜਣੇ ਦੀ ਮਾਉ ਜੋਧਾ ਜੋਧੀਐ,
ਧੰਨ ਜਣੇ ਦੀ ਮਾਉ ਜੋਧਾ ਜੋਧੀਐ, ਧੰਨ ਜਣੇ ਦੀ ਮਾਉ ਜੋਧਾ ਜੋਧੀਐ, ਜੋਧਾ ਜੋਧੀਐ, ਜੋਧਾ ਜੋਧੀਐ, ਜੋਧਾ ਜੋਧਾ ਜੋਧੀਐ, ਜੋਧਾ ਜੋਧੀਐ, ਧੰਨ ਜਣੇ ਦੀ ਮਾਉ ਜੋਧਾ ਜੋਧੀਐ, ਧੰਨ ਜਣੇ ਦੀ ਮਾਉ ਜੋਧਾ ਜੋਧੀਐ। ਗੁਰਮੁਖ ਪੰਡਤ ਹੋਏ ਜਗ ਪਰਬੋਧੀਐ, ਗੁਰਮੁਖ ਗੁਰਮੁਖ ਪੰਡਤ ਹੋਏ ਜਗ ਪਰਬੋਧੀਐ, ਗੁਰਮੁਖ ਆਪ ਗਵਾਏ ਅੰਦਰ ਸੋਧੀਐ, ਗੁਰਮੁਖ ਆਪ ਗਵਾਏ ਅੰਦਰ ਸੋਧੀਐ, ਜੋਧਾ ਜੋਧੀਐ, ਜੋਧਾ ਜੋਧੀਐ, ਜੋਧਾ ਜੋਧੀਐ, ਜੋਧਾ ਜੋਧੀਐ, ਧੰਨ ਜਣੇ ਦੀ ਮਾਉ ਜੋਧਾ ਜੋਧੀਐ, ਧੰਨ ਜਣੇ ਦੀ ਮਾਉ ਜੋਧਾ ਜੋਧੀਐ।
ਗੁਰਮੁਖ ਸਤ ਸੰਤੋਖ ਨ ਕਾਮ ਕਰੋਧੀਐ। ਗੁਰਮੁਖ ਸਤ
ਸੰਤੋਖ ਨ ਕਾਮ
ਕਰੋਧੀਐ, ਨਾ ਕਾਮ ਕਰੋਧੀਐ। ਗੁਰਮੁਖ ਹੈ ਨਿਰਵੈਰ, ਨ ਵੈਰ ਵਿਰੋਧੀਐ, ਨਾ ਵੈਰ ਵਿਰੋਧੀਐ। ਗੁਰਮੁਖ ਹੈ ਨਿਰਵੈਰ, ਨਾ ਵੈਰ ਵਿਰੋਧੀਐ, ਨਾ ਵੈਰ ਵਿਰੋਧੀਐ, ਨਾ ਵੈਰ ਵਿਰੋਧੀਐ। ਗੁਰਮੁਖ ਸਤ ਸੰਤੋਖ ਨ ਕਾਮ ਕਰੋਧੀਐ।
ਗੁਰਮੁਖ ਹੈ ਨਿਰਵੈਰ,
ਵੈਰ ਨ ਵੈਰ ਵਿਰੋਧੀਐ,
ਜੋਧਾ
ਜੋਧੀਐ, ਜੋਧਾ ਜੋਧੀਐ,
ਜੋਧਾ ਜੋਧੀਐ, ਜੋਧਾ ਜੋਧੀਐ।
ਧਨ ਜਣੇ ਦੀ ਮਾਉ ਜੋਧਾ ਜੋਧੀਐ, ਧਨ ਜਣੇ ਦੀ ਮਾਉ ਜੋਧਾ ਜੋਧੀਐ, ਜੋਧਾ ਜੋਧੀਐ, ਜੋਧਾ ਜੋਧੀਐ, ਜੋਧਾ ਜੋਧੀਐ, ਜੋਧਾ ਜੋਧੀਐ। ਧਨ ਜਣੇ ਦੀ ਮਾਉ ਜੋਧਾ ਜੋਧੀਐ,
ਧਨ ਜਣੇ ਦੀ
ਮਾਉ ਜੋਧਾ ਜੋਧੀਐ।
ਚਹੁ
ਵਰਨਾ ਉਪਦੇਸ਼ ਸਹਿਜ ਸਮੋਧੀਐ। ਚਾਹ ਚਾਹ ਵਰਨਾ ਉਪਦੇਸ਼ ਸਹਿਜ ਸਮੋਧੀਐ। ਚਾਹ ਮਾਉ ਜੋਧਾ ਜੋਧੀਐ, ਧਨ ਜਣੇ ਦੀ ਮਾਉ ਜੋਧਾ ਜੋਧੀਐ, ਜੋਧਾ ਜੋਧੀਐ, ਜੋਧਾ ਜੋਧੀਐ।
ਧਨ ਜਣੇ ਦੀ
ਜੋਧਾ
ਜੋਧੀਐ,
ਜੋਧਾ ਜੋਧੀਐ, ਧੰਨ ਜਣੇ ਦੀ ਮਾਉ ਜੋਧਾ ਜੋਧੀਐ,
ਧੰਨ ਜਣੇ ਦੀ ਮਾਉ ਜੋਧਾ ਜੋਧੀਐ,
ਜੋਧਾ ਜੋਧੀਐ, ਜੋਧਾ ਜੋਧੀਐ,
ਜੋਧਾ
ਜੋਧੀਐ, ਜੋਧਾ ਜੋਧੀਐ, ਜਣੇ ਦੀ ਮਾਉ ਜੋਧਾ
ਧੰਨ ਜੋਧੀਐ, ਧੰਨ
ਜਣੇ ਦੀ ਮਾਉ ਜੋਧਾ ਜੋਧੀਐ, ਜਣੇ ਦੀ
ਧੰਨ ਮਾਉ ਜੋਧਾ ਜੋਧੀਐ, ਜੋਧਾ ਜੋਧੀਐ। ਵਾਹਿਗੁਰੂ।
ਗੁਰੂ ਨਾਨਕ ਦੇ ਪਿਆਰ ਵਾਲੇ ਭਾਈ ਲਾਲੋ ਜੀ ਜਿਹੜੇ ਨੇ, ਉਸ ਗੁਰਸਿੱਖ ਦਾ ਜ਼ਿਕਰ ਮੇਰੇ ਗੁਰੂ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਆਪ ਕੀਤਾ ਹੈ ਜੀ। ਕਿਉਂਕਿ ਸਿੱਖ ਤਾਂ ਬੜੇ ਨੇ, ਪਰ ਦੋ ਸਿੱਖਾਂ ਦਾ ਜ਼ਿਕਰ ਜਿਹੜਾ, ਇੱਕ ਭਾਈ ਮਰਦਾਨਾ ਤੇ ਇੱਕ ਭਾਈ ਲਾਲੋ ਜੀ, ਇਹਨਾਂ ਦਾ ਜ਼ਿਕਰ ਸਤਿਗੁਰ ਨੇ ਬਾਣੀ ਵਿੱਚ ਆਪ ਕੀਤਾ ਜੀ। ਕਿਉਂਕਿ ਜਦੋਂ ਬਾਣੀ ਪੜ੍ਹਾਂਗੇ ਨਾ, ਗੁਰਬਾਣੀ ਦਾ ਇੱਕ ਬਚਨ ਹੈ, ਪੰਡਿਤ ਸੂਰ ਛਤਰਪਤ ਰਾਜਾ। ਹੁਣ ਦੇਖੋ, ਪੰਡਤ ਲਫ਼ਜ਼ ਜਿਹੜਾ ਹੈ, ਇਹਦੇ ਅੱਖਰੀ ਅਰਥ ਜਿਹੜੇ ਨੇ ਉਹ ਹੈ ਵਿਦਵਾਨ। ਸੰਸਾਰ ਅੰਦਰ ਸਾਨੂੰ ਬੜੇ ਵਿਦਵਾਨ ਮਿਲ ਜਾਣਗੇ, ਪੜ੍ਹੇ ਲਿਖੇ ਮਿਲ ਜਾਣਗੇ, ਗੁਣੀ ਗਿਆਨੀ ਮਿਲ ਜਾਣਗੇ। ਸੂਰ ਦਾ ਮਤਲਬ ਹੈ ਸੂਰਮੇ। ਸੰਸਾਰ 'ਚ ਸੂਰਮਿਆਂ ਦੀ ਕਮੀ ਵੀ ਕੋਈ ਨਹੀਂ ਜੀ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਪੰਡਿਤ ਸੂਰ ਛਤਰਪਤ ਰਾਜਾ। ਹੁਣ ਜਦੋਂ ਆਪਾਂ ਹਿਸਟਰੀ ਪੜਾਂਗੇ ਨਾ ਜੀ, ਅਸ਼ੋਕ ਵਰਗੇ, ਕਨਿਸ਼ਕਰ ਵਰਗੇ, ਬਹੁਤ ਸਾਰੇ ਐਸੇ ਤੁਹਾਨੂੰ ਰਾਜੇ ਮਹਾਰਾਜੇ ਮਿਲ ਜਾਣਗੇ ਕਿ ਜਿਹਦੇ ਬਾਬਤ ਸਤਿਗੁਰ ਨੇ ਗੁਰਬਾਣੀ 'ਚ ਲਿਖਿਆ ਬਾਰਾਂ ਜੋਜਨ ਛਤਰ ਚਲੇ ਥਾ। ਦੁਰਯੋਧਨ ਵਰਗੇ ਮਿਲ ਜਾਣਗੇ ਜਿਨ੍ਹਾਂ ਦਾ ਰਾਜ ਭਾਗ ਐਡਾ ਵੱਡਾ ਸੀ। ਪਰ ਇੱਕ ਪੰਕਤੀ ਨਾਲ ਐਡ ਕੀਤੀ, ਕਹਿ ਲਗੇ ਭਗਤ ਬਰਾਬਰ ਅਵਰ ਨਾ ਕੋਈ। ਕਿੱਥੇ ਗਏ ਰਾਜੇ ਅਖਵਾਉਣ ਵਾਲੇ? ਕੌਣ ਉਹਨਾਂ ਨੂੰ ਯਾਦ ਕਰਦਾ? ਕਿਹੜਾ ਉਹਨਾਂ ਦੇ ਦਿਹਾੜੇ ਮਨਾਉਂਦਾ? ਅਸੀਂ ਪੰਕਤੀ ਪੜ੍ਹੀ ਹੈ ਨਾ ਜੀ ਕਿ ਬਾਰਾਂ ਜੋਜਨ ਛਤਰ ਚਲੇ ਥਾ, ਬਾਰਾਂ ਜੋਜਨ। ਜਿਹੜੀ ਮੈਂ ਗਿਣਤੀ ਮਿੰਤੀ ਪੜ੍ਹੀ ਹੈ, ਇੱਕ ਜੋਜਨ ਤਕਰੀਬਨ ਚਾਰ ਸਵਾ ਚਾਰ ਕਿਲੋਮੀਟਰ ਦਾ ਹੈ ਜੀ। ਬਾਰਾਂ ਜੋਜਨ ਸਮਝੋ ਪੰਜਾਹ ਕਿਲੋਮੀਟਰ ਦੇ ਕਰੀਬ ਹੋ ਗਿਆ ਜੀ। ਹੁਣ ਜਿਹੜਾ ਬੰਦਾ ਚੱਲਦਾ ਹੋਵੇ, ਉਹਦੇ ਨਾਲ ਜਿਹੜੀ ਫੌਜ ਚੱਲਦੀ ਹੋਵੇ, ਉਹਦਾ ਘੇਰਾ ਏਡਾ ਵੱਡਾ ਹੋਵੇ ਕਿ ਪੰਜਾਹ ਕਿਲੋਮੀਟਰ ਚ ਫੈਲੀ ਹੋਵੇ ਜੀ, ਉਹ ਕਿੰਨਾ ਕੁ ਤਾਕਤਵਰ ਹੋਵੇਗਾ ਜੀ, ਉਹਦੇ ਕੋਲ ਕਿੰਨੀ ਕੁ ਤਾਕਤ ਹੋਵੇਗੀ। ਪਰ ਤੁਸੀਂ ਦੇਖੋ ਉਹਨਾਂ ਨੂੰ ਯਾਦ ਕੌਣ ਕਰ ਰਿਹਾ? ਜੇ ਅਸੀਂ ਬਾਣੀ ਵੀ ਪੜਾਂਗੇ ਤੇ ਸਤਿਗੁਰ ਨੇ ਉਹਨਾਂ ਨੂੰ ਕਿਸ ਪ੍ਰਥਾ ਸੰਬੋਧਨ ਕੀਤਾ? ਜੇ ਸਤਿਗੁਰ ਨੇ ਉਹਨਾਂ ਦਾ ਨਾਮ ਗੁਰਬਾਣੀ 'ਚ ਲਿਆ ਵੀ ਹੈ ਤੇ ਕਿਸ ਪ੍ਰਥਾਏ ਲਿਆ? ਦੁਨੀਆ ਨੂੰ ਇਹ ਸਮਝਾਇਆ ਕਿ ਇਹਨਾਂ ਵਰਗੇ ਮੂਰਖ ਦੁਨੀਆ ਵਿੱਚ ਕੋਈ ਵੀ ਨਹੀਂ। ਮੂਰਖ ਰਾਵਣ ਕਿਆ ਲੈ ਗਏ ਕਿ ਸਰਬ ਸੋਨੇ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਵੀ ਇਦਾਂ ਦੇ ਵੀ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਦਾ ਜ਼ਿਕਰ ਗੁਰਬਾਣੀ 'ਚ ਹੈ, ਪਰ ਉਹਨਾਂ ਨੂੰ ਦੱਸਿਆ, ਸੰਸਾਰ ਨੂੰ ਦੱਸਿਆ ਵੀ ਇਹਨਾਂ ਦਾ ਜਪ ਤਪ ਭਗਤੀ ਤਾਕਤ ਕਾਹਦੇ ਵਾਸਤੇ ਸੀ? ਇੱਕ ਹੰਕਾਰ ਦਾ ਬੁਲਬੁਲਾ ਸੀ ਜੀ। ਇੱਕ ਘੜੀ ਨਹੀਂ ਲੱਗੀ ਉਸ ਹੰਕਾਰ ਦੇ ਬੁਲਬੁਲੇ ਨੂੰ ਫੁੱਟਦਿਆਂ ਹੋਇਆ। ਪੰਡਿਤ, ਸੂਰ, ਛਤਰਪਤ, ਰਾਜਾ ਸਾਨੂੰ ਸੰਸਾਰ 'ਚ ਇਹ ਕਿਤਾਬਾਂ 'ਚ ਮਿਲ ਜਾਣਗੇ, ਪਰ ਸੰਸਾਰ 'ਚ ਉਹਨਾਂ ਨੂੰ ਯਾਦ ਨਹੀਂ ਕਰਦਾ। ਪਰ ਬਾਣੀ ਕੀ ਕਹਿੰਦੀ ਹੈ? ਭਗਤ ਬਰਾਬਰ ਅਵਰ ਨਾ ਕੋਈ। ਹੁਣ ਭਗਤ ਕੌਣ ਨੇ? ਜਦੋਂ ਅਸੀਂ ਸਤਿਗੁਰੂ ਨੂੰ ਗੁਰਬਾਣੀ 'ਚ ਪੁੱਛਾਂਗੇ ਨਾ ਜੀ ਭਗਤ ਹੈ ਕੌਣ ਨੇ, ਭਗਤ ਦੀ ਪਰਿਭਾਸ਼ਾ ਕੀ ਹੈ, ਤੇ ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ ਤੇ ਸਤਿਗੁਰ ਨੇ ਕੀ ਕਿਹਾ ਜੀ? ਭਗਤ ਤੇਰੇ ਮਨ ਭਾਵਦੇ। ਤੇਰੇ ਭਗਤ ਪਿਆਰੇ ਉਹ ਨੇ ਜਿਹੜੇ ਤੇਰੇ ਮਨ ਨੂੰ ਚੰਗੇ ਲੱਗਦੇ ਨੇ।
ਭਗਤ ਭਗਤ ਦਰ ਵੱਜਿਆ। ਉਹਨਾਂ ਦਾ ਨਾਮ ਦੁਨੀਆ 'ਚ ਚੱਲਦਾ ਹੈ ਜੀ। ਭਗਤ ਤੇਰੇ ਮਨ ਭਾਵੰਦੇ, ਦਰ ਸੋਹਣ ਕੀਰਤ ਗਾਵੰਦੇ। ਹੁਣ ਉਹ ਨੇ ਪਿਆਰੇ ਭਗਤ ਜਿਹੜੇ ਤੈਨੂੰ ਚੰਗੇ ਲੱਗਦੇ ਨੇ, ਨਹੀਂ ਤਾਂ ਸੰਸਾਰ 'ਚ ਇਦਾਂ ਦੇ ਵੀ ਨੇ ਜਿਹੜੇ ਆਪਣੇ ਆਪ ਨੂੰ ਅਖਵਾਉਂਦੇ ਨੇ। ਹੁਣ ਜਦੋਂ ਅਸੀਂ ਭਾਈ ਲਾਲੋ ਜੀ ਦਾ ਜ਼ਿਕਰ ਕਰੀਦਾ ਨਾ ਜੀ, ਤੇ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਚੌਦਾਂ ਸੌ ਤੇ ਉਣੱਤਰ ਤੇ ਭਾਈ ਲਾਲੋ ਜੀ ਦਾ ਜੀ ਚੌਦਾਂ ਸੌ ਤੇ ਬਵੰਜਾ। ਤੁਸੀਂ ਉਮਰ ਦਾ ਫਰਕ ਦੇਖੋ, ਭਾਈ ਲਾਲੋ ਗੁਰੂ ਨਾਨਕ ਸਾਹਿਬ ਨਾਲੋਂ ਕਿੰਨੇ ਵੱਡੇ ਨੇ? ਉਮਰ ਪੱਕ ਉਮਰ ਕਰਕੇ ਵੱਡੇ ਨੇ, ਪਰ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਚਿੱਤ ਦੁਆਰੇ ਉੱਭਰੈ। ਇਹ ਗੱਲ ਸਮਝ ਆਉਣੀ ਬੜੀ ਔਖੀ ਹੈ, ਇਹ ਅਰਦਾਸ ਨਿਕਲਣੀ ਬੜੀ ਔਖੀ ਹੈ ਕਿ ਜਗਤ ਜਲੰਦਾ ਰੱਖ ਲੈ। ਜਿਵੇਂ ਅੱਜ ਅਸੀਂ ਆਪਣੇ ਆਲੇ ਦੁਆਲੇ ਸਮਾਜ ਦੇਖਦੇ ਪਏ ਆ ਨਾ, ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ, ਤੁਸੀਂ ਕਿਸੇ ਕੋਲ ਬਹਿ ਕੇ ਦੇਖੋ, ਕੋਈ ਨਹੀਂ ਕਵੇਗਾ ਵੀ ਅੱਜ ਦਾ ਟਾਈਮ ਚੰਗਾ ਟਾਈਮ ਹੈ ਜੀ। ਅਸੀਂ ਕਿਤੇ ਆਪਣੇ ਧਾਰਮਿਕ ਸੱਥਾਂ 'ਚ ਬਹਿ ਜਾਈਏ, ਰਾਜਨੀਤਿਕ ਸੱਥਾਂ 'ਚ ਬਹਿ ਜਾਈਏ, ਆਪਣੇ ਸਮਾਜਿਕ ਸੱਥਾਂ 'ਚ ਬਹਿ ਜਾਈਏ, ਕਿਉਂਕਿ ਜੀਵਨ ਤਿੰਨ ਤਰ੍ਹਾਂ ਦਾ ਨਾ ਜੀ, ਇੱਕ ਰਾਜਨੀਤਿਕ, ਧਾਰਮਿਕ ਤੇ ਸਮਾਜਿਕ। ਤੁਸੀਂ ਕਿਸੇ ਨੂੰ ਪੁੱਛ ਕੇ ਦੇਖੋ, ਸਾਰੇ ਕਹਿਣਗੇ ਕਿ ਬੜਾ ਮਾੜਾ ਦੌਰ ਚੱਲਣ ਡਿਆ ਜੀ। ਜੇ ਭਾਈ ਲਾਲੋ ਦੇ ਮਨ ਵਿੱਚੋਂ ਅਰਦਾਸ ਨਿਕਲੀ ਜਗਤ ਜਲੰਦਾ ਰੱਖ ਲੈ, ਇਹਦਾ ਮਤਲਬ ਵੀ ਉਹਨਾਂ ਦੇ ਕੋਲ ਜਪ ਹੈ, ਤਪ ਹੈ। ਹੁਣ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੇ ਜਗਤ ਰਾਮ ਜੀ, ਉਹਨਾਂ ਦੀ ਘਰ ਵਾਲੀ ਹੈ ਬੀਬੀ ਪ੍ਰੇਮੋ, ਉਹਨਾਂ ਦੀ ਇੱਕ ਬੇਟੀ ਹੈ ਜਿਹੜੀ ਸੰਤਾਲੀ ਤੱਕਰ, ਇਹ ਲਾਹੌਰ ਦੇ ਲਾਗੇ ਪਿੰਡ ਪੈਂਦਾ ਜੀ ਤਤਲਾ, ਜਿੱਥੇ ਉਹਨਾਂ ਦੇ ਭਾਈ ਲਾਲੋ ਜੀ ਦੇ ਅੰਸ਼ ਬੰਸ ਵਿੱਚੋਂ ਉਹਨਾਂ ਦਾ ਪਰਿਵਾਰਕ ਜਿਹੜਾ ਹੈ ਉਹ ਉੱਥੇ ਰਹਿੰਦਾ, ਕਿਉਂਕਿ ਭਾਈ ਲਾਲੋ ਦੇ ਘਰ ਸਿਰਫ ਇੱਕੋ ਧੀ ਹੈ। ਤਤਲੇ ਪਿੰਡ ਲਾਹੌਰ ਦੇ ਲਾਗੇ ਇਹ ਸੰਤਾਲੀ ਤੱਕ ਰਹੇ ਨੇ ਜੀ, ਜੋ ਇਤਿਹਾਸਕ ਸਰੋਤ ਜਿਹੜੇ ਨੇ ਉਹ ਮਿਲਦੇ ਨੇ ਜੀ। ਜਿੰਨਾ ਕੁ ਮੈਂ ਪੜ੍ਹਿਆ, ਜਿਹੜੀ ਬੀਬੀ ਪ੍ਰੇਮੋ ਹੈ ਨਾ ਜੀ, ਭਾਈ ਲਾਲੋ ਦੀ ਘਰ ਵਾਲੀ, ਉਹਦਾ ਨਾਮ ਹੀ ਇਕੱਲਾ ਪ੍ਰੇਮੋ ਨਹੀਂ, ਉਹ ਬਹੁਤ ਪਿਆਰ ਦੇ ਰੰਗ ਵਿੱਚ ਰੰਗੀ ਪਈ ਹੈ ਜੀ। ਤੇ ਭਾਈ ਲਾਲੋ ਨੇ ਦਰਸ਼ਨ ਵੀ ਨਹੀਂ ਸੀ ਕੀਤੇ ਗੁਰੂ ਨਾਨਕ ਸਾਹਿਬ ਦੇ, ਪਹਿਲੀ ਵਾਰੀ ਐਮਨਾਬਾਦ ਚ ਮਿਲੇ ਨੇ, ਪਰ ਇੱਕ ਬਚਨ ਕਰਕੇ ਗਏ ਸੀ ਵੀ ਲਾਲੋ ਚੇਤਾ ਰੱਖੀ, ਇਹ ਐਮਨਾਬਾਦ ਜਿਹੜਾ ਹੈ, ਜਿਹਨੂੰ ਤੁਸੀਂ ਜਦੋਂ ਬਾਬਰ ਬਾਣੀ ਪੜਾਂਗੇ ਨਾ, ਉਹ ਚ ਮਾਸਪੁਰੀ ਵੀ ਕਿਹਾ ਗਿਆ। ਉੱਥੇ ਇੰਨੀ ਕਤਲੋਗਾਰਤ ਹੋਈ ਵੀ ਧਰਤੀ ਜਿਹੜੀ ਖੂਨ ਨਾਲ ਰੰਗੀ ਗਈ। ਇੱਕ ਘਰ ਸੀ, ਉਹ ਸੀ ਭਾਈ ਲਾਲੋ ਦਾ, ਕਿਉਂਕਿ ਬਾਣੀ ਕਹਿੰਦੀ ਹੈ ਨਾ ਵੀ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਪਰ ਇੱਕ ਬੇਨਤੀ ਮੈਂ ਕਰਾਂਗਾ ਜੀ, ਗੁਰੂ ਨਾਨਕ ਸਾਹਿਬ ਨੂੰ ਪਤਾ ਲੱਗਾ ਵੀ ਬਾਬਰ ਚੱਲ ਪਿਆ ਤੇ ਉਧਰੋਂ ਗੁਰੂ ਨਾਨਕ ਸਾਹਿਬ ਚੱਲ ਪਏ। ਇਧਰੋਂ ਬਾਬਰ ਚੱਲਿਆ, ਉਧਰੋਂ ਗੁਰੂ ਨਾਨਕ ਸਾਹਿਬ ਚੱਲੇ। ਉਹਨੇ ਪੂਰਾ ਐਮਨਾਬਾਦ ਸਾੜ ਕੇ ਸੁਆਹ ਕਰ ਦਿੱਤਾ। ਇੱਕ ਘਰ ਬਚਿਆ ਸੀ, ਉਹ ਸੀ ਭਾਈ ਲਾਲੋ ਜੀ ਦਾ, ਕਿਉਂਕਿ ਮੇਰਾ ਗੁਰੂ ਨਾਨਕ ਆਪ ਉਸ ਘਰ 'ਚ ਜਾ ਕੇ ਬਹਿ ਗਿਆ। ਮੇਰੇ ਗੁਰੂ ਨਾਨਕ ਨੇ ਭਾਈ ਲਾਲੋ ਨੂੰ ਤੱਤੀ ਵਾ ਨਹੀਂ ਲੱਗ, ਅਸੀਂ ਬਾਣੀ ਪੜ੍ਹੀ ਹੈ ਨਾ ਵੀ ਤਾਤੀ ਵਾਓ ਨਾ ਪਾਰ ਬ੍ਰਹਮ ਸ਼ਰਣਾਈ, ਵੀ ਜਿਹੜਾ ਰਵੇ ਗੁਰੂ ਕੀ ਸ਼ਰਨ ਵਿੱਚ, ਗੁਰੂ ਤੱਤੀ ਵਾ ਨਹੀਂ ਲੱਗਣ ਦਿੰਦਾ। ਹੱਥ ਜੋੜ ਕੇ ਬੇਨਤੀ ਹੈ, ਰੱਬ ਨੇ ਸਾਨੂੰ ਸਾਰੇ ਸੁੱਖ ਦਿੱਤੇ ਨੇ ਜੀ, ਕਿਸੇ ਨੂੰ ਥੋੜੇ ਦਿੱਤੇ, ਕਿਸੇ ਨੂੰ ਬਹੁਤੇ ਦਿੱਤੇ, ਪਰ ਦਿੱਤੇ ਸਾਰਿਆਂ ਨੂੰ ਨੇ। ਨਿਤਨੇਮ ਜ਼ਰੂਰ ਕਰਿਆ ਕਰੀਏ ਜੀ। ਜੇ ਅਸੀਂ ਭਾਈ ਲਾਲੋ ਦੀ ਸ਼੍ਰੇਣੀ 'ਚ ਖੜੇ ਹੋਣਾ ਨਾ, ਜਿਵੇਂ ਭਾਈ ਲਾਲੋ ਨੇ ਗੁਰੂ ਨਾਨਕ ਸਾਹਿਬ ਕੋਲੋਂ ਪਿਆਰ ਲਿਆ, ਜੇ ਅਸੀਂ ਵੀ ਲੈਣਾ, ਤੇ ਜਿਵੇਂ ਭਾਈ ਲਾਲੋ ਨੇ ਗੁਰੂ ਨਾਨਕ ਦੇ ਸਿਧਾਂਤ ਦੀ ਕਮਾਈ ਕੀਤੀ ਹੈ ਨਾ, ਅਸੀਂ ਵੀ ਕਰੀਏ। ਜਿਵੇਂ ਭਾਈ ਲਾਲੋ ਨੇ ਗੁਰੂ ਨਾਨਕ ਦੇ ਬਚਨਾਂ ਤੇ ਪਹਿਰਾ ਦਿੱਤਾ, ਅਸੀਂ ਵੀ ਦਈਏ। ਤੇ ਜੇ ਭਾਈ ਲਾਲੋ ਨੇ ਪਹਿਰਾ ਦਿੱਤਾ ਤੇ ਗੁਰੂ ਨੇ ਤੱਤੀ ਵਾ ਨਹੀਂ ਲੱਗਣ ਦਿੱਤੀ, ਤੇ ਮਾਫ ਕਰਿਓ, ਜੇ ਅਸੀਂ ਗੁਰੂ ਦੇ ਬਚਨਾਂ ਤੇ ਪਹਿਰਾ ਦਿਆਂਗੇ ਤੇ ਗੁਰੂ ਤੱਤੀ ਵਾ ਸਾਨੂੰ ਵੀ ਨਹੀਂ ਲੱਗਣ ਦੇਵੇਗਾ। ਸੋ ਮੇਰੇ ਬੜੇ ਹੀ ਸਤਿਕਾਰਯੋਗ ਜਿਹੜੇ ਸਾਡੇ ਗੁਰੂ ਘਰ ਦੇ ਕੀਰਤਨੀਏ ਨੇ ਜੀ, ਉਹ ਸਟੇਜ ਤੇ ਪਹੁੰਚ ਚੁੱਕੇ ਨੇ। ਮੇਰੇ ਬੜੇ ਸਤਿਕਾਰਯੋਗ ਮੇਰੇ ਸਾਰੇ ਪ੍ਰਬੰਧਕ ਨੇ ਜੀ, ਸਰਦਾਰ ਜਸਵੰਤ ਸਿੰਘ ਜੀ, ਮਾਨ ਸਾਹਿਬ ਜੀ ਤੇ ਹੋਰ ਜਿਹੜੇ ਸਾਡੇ ਪ੍ਰਬੰਧਕ ਜਨ ਨੇ, ਤੇ ਮੇਰਾ ਵੀਰ ਵਿਕਰਮਜੀਤ ਸਿੰਘ, ਪਹਿਲੀ ਵਾਰ ਮਿਲਿਆ ਜੀ ਇਹਨਾਂ ਨੂੰ ਮੈਂ, ਪਹਿਲੀ ਵਾਰ ਮੇਰਾ ਵੀਰ ਪ੍ਰਬੰਧਕ ਬਣਿਆ, ਪਹਿਲੀ ਵਾਰ ਮਿਲਿਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਉਦਣ ਮਾਨ ਸਾਹਿਬ ਦਾ ਫੋਨ ਆਇਆ ਸੀ ਵੀ ਤੁਹਾਡੇ ਦਰਸ਼ਨ ਕਰਾਉਣੇ ਨੇ, ਮੈਂ ਕਿਹਾ ਜੀ ਮੈਂ ਤਾਂ ਦਰਸ਼ਨ ਕਰਨ ਆਉਂਗਾ ਜੀ। ਤੇ ਮੈਂ ਬੇਨਤੀ ਕਰਾਂਗਾ ਹੱਥ ਜੋੜ ਕੇ ਸਾਰਿਆਂ ਨੂੰ, ਇਹ ਬੜੀ ਪਿਆਰ ਵਾਲੀ ਸੰਗਤ ਹੈ, ਇੱਥੇ ਗਿਣਤੀ ਮਿੰਤੀ ਦੀ ਗੱਲ ਨਹੀਂ, ਮਾਫ ਕਰਿਓ ਅਸੀਂ ਨਾ ਗਿਣਤੀ ਮਿੰਤੀ 'ਚ ਪੈ ਜਾਂਦੇ ਆ ਵੀ ਉੱਥੇ ਇੰਨੇ ਬੰਦੇ, ਉੱਥੇ ਇੰਨੇ ਬੰਦੇ। ਭਾਈ ਲਾਲੋ ਕੱਲਾ ਸੀ ਤੇ ਦੂਜੇ ਪਾਸੇ ਐਮਨਾਬਾਦ ਇੱਕ ਪਾਸੇ ਸੀ। ਗੁਰੂ ਨਾਨਕ ਸਾਹਿਬ ਨੇ ਗਿਣਤੀ ਮਿੰਤੀ ਨਹੀਂ, ਭਾਈ ਲਾਲੋ ਕੱਲਾ ਬਹਿ ਗਿਆ, ਉਹਦੇ ਘਰ ਜਾ ਕੇ ਬਹਿ ਗਏ। ਮਲਕ ਭਾਗੋ ਦੇ ਘਰ ਤਾਂ ਲਾਈਨਾਂ ਲੱਗੀਆਂ ਪਈਆਂ ਸੀ। ਬਈ ਦੇਖੋ ਇੱਥੇ ਕੀ ਹੈ ਵੀ ਇੱਕ ਗੁਰਬਾਣੀ ਦੀ ਪੰਕਤੀ ਚੇਤਾ ਰੱਖਿਓ, ਭਾਈ ਲਾਲੋ ਦੇ ਘਰ ਗੁਰੂ ਨਾਨਕ ਐਵੇਂ ਨਹੀਂ ਚਲੇ ਗਏ, ਸਤਿਗੁਰੂ ਗੁਰੂ ਨਾਨਕ ਐਵੇਂ ਨਹੀਂ ਚਲੇ ਗਏ। ਇੱਕ ਗੁਰਬਾਣੀ ਦੀ ਪੰਕਤੀ ਪੜ੍ਹਿਓ, ਰਾਤ ਦਿਵਸ ਕੇ ਕੂਕਣੇ, ਦਿਨ ਰਾਤ ਯਾਦ ਕੀਤਾ ਭਾਈ ਲਾਲੋ ਨੇ, ਆਵਾਜ਼ਾਂ ਮਾਰੀਆਂ ਭਾਈ ਲਾਲੋ ਨੇ।
ਰਾਤ ਦਿਵਸ ਕੇ ਕੂਕਣੇ, ਦਿਨ ਰਾਤ ਯਾਦ ਕੀਤਾ ਏ। ਤੇ ਫਿਰ ਹੋਇਆ ਕੀ? ਤਰਸ ਪਿਆ, ਮੇ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਇਹ ਏਡੀ ਸੌਖੀ ਖੇਡ ਨਹੀਂ ਵੀ ਗੁਰੂ ਨਾਨਕ ਕਿਸੇ ਦੇ ਘਰ ਵੀ ਚਲਾ ਜਾਵੇ। ਗੁਰੂ ਨਾਨਕ ਉਹਦੇ ਘਰ ਹੀ ਜਾਂਦਾ ਏ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਬਰਸੋ ਕਿਰਪਾ। ਉਹ ਗੁਰੂ ਨਾਨਕ ਨੇ ਅੰਮ੍ਰਿਤ ਦੀ ਮਿਹਰ ਵਰਸਾਈ ਵੀ ਭਾਈ ਲਾਲੋ ਜਿਹੜਾ ਸੀ ਉਹਨੂੰ ਨਿਹਾਲ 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 ਕਰ ਰੱਖ ਦਿੱਤਾ। ਸੋ ਮੈਂ ਧੰਨਵਾਦ ਕਰਾਂਗਾ ਮੇਰੇ ਵੀਰ ਵਿਕਰਮਜੀਤ ਸਿੰਘ, ਜਿਹੜਾ ਜਿਨ੍ਹਾਂ ਨੂੰ ਸਤਿਗੁਰ ਨੇ ਆਪਣੇ ਦਰ ਘਰ ਦਾ ਪ੍ਰਬੰਧ ਦਿੱਤਾ ਹੈ। ਹੋਰ ਮੇਰੇ ਸਤਿਕਾਰਯੋਗ ਜਿਹੜੇ ਪ੍ਰਬੰਧਕ ਸਾਹਿਬਾਨ ਨੇ, ਸਭਨਾਂ ਦਾ ਕੋਟਾਨ ਕੋਟ ਧੰਨਵਾਦ। ਵਿਚਾਰਾਂ ਕਰਦੇ ਆ, ਕੋਈ ਐਸਾ ਬਚਨ ਹੋਵੇ ਵੀ ਜਿਹੜਾ ਸੰਗਤ ਨਾ ਪ੍ਰਵਾਨ ਕਰੇ, ਉਹ ਮੇਰੀ ਝੋਲੀ 'ਚ ਪਾ ਦਿਓ, ਪਰ ਜਿਹੜੇ ਮੇਰੇ ਗੁਰੂ ਕੇ ਬਚਨ ਨੇ, ਗੁਰ ਕਾ ਬਚਨ ਬਸੈ ਜੀ ਨਾਲੇ। ਪੰਦਰਾਂ ਸੌ ਇਕੱਤੀ ਜਿੱਦਣ ਭਾਈ ਲਾਲੋ ਜੀ ਇਸ ਫਾਨੀ ਦੁਨੀਆ ਨੂੰ ਗੁਰੂ ਨਾਨਕ ਦੇ ਚਰਨਾਂ ਤੇ ਨਤਮਸਤਕ ਹੋ ਕੇ ਇਸ ਫਾਨੀ ਦੁਨੀਆ ਨੂੰ ਕਹਿ ਕੇ ਉਹ ਇਸ ਲੋਕ ਤੋਂ ਪਰਲੋਕ ਗਮਨ ਕਰ ਗਏ। ਪਰ ਜਦੋਂ ਤੱਕ ਇਹ ਦੁਨੀਆ ਵਿੱਚ ਰਹੇ ਨੇ, ਉਹਨਾਂ ਨੇ ਗੁਰੂ ਨਾਨਕ ਦੇ ਉਹਨਾਂ ਵੱਡਮੁੱਲੇ ਸਿਧਾਂਤਾਂ ਦੀ ਉਹਨਾਂ ਨੇ ਪਹਿਰੇਦਾਰੀ ਕੀਤੀ ਹੈ। ਅੱਜ ਸਾਡੀ ਡਿਊਟੀ ਵੀ ਬਣਦੀ ਹੈ ਕਿ ਅਸੀਂ ਵੀ ਗੁਰੂ ਨਾਨਕ ਦੇ ਉਹਨਾਂ ਸਿਧਾਂਤਾਂ ਦੀ ਪਹਿਰੇਦਾਰ ਕਰੀਏ। ਸਾਡੇ ਹੋ ਜਾਣਗੇ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਪ੍ਰਬੰਧਕ ਧੰਨਤਾ ਦੇ ਯੋਗ ਨੇ ਕਿ ਜਿਨ੍ਹਾਂ ਨੇ ਇਹ ਉਪਰਾਲੇ ਕੀਤੇ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਹੈ ਉਹ ਇਹ ਦਿਨਾਂ ਬਾਰੇ ਪਤਾ ਲੱਗੇ ਵੀ ਸਾਡਾ ਵੀ ਕੋਈ ਵੱਡਾ ਵਡੇਰਾ ਹੈ, ਸਾਡੇ ਵੀ ਕੋਈ ਵੱਡੇ ਵਡੇਰੇ ਨੇ ਕਿ ਜਿਨ੍ਹਾਂ ਨੇ ਗੁਰੂ ਨਾਨਕ ਦੇ ਚਰਨ ਦੀ ਛੋਹ ਪ੍ਰਾਪਤ ਕੀਤੀ ਤੇ ਗੁਰੂ ਨਾਨਕ ਨੇ ਸਦਾ ਆਪਣੇ ਵਾਸਤੇ ਰੱਖ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।